ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਦੇ ਵੱਲੋਂ ਵਿਦਿਆਰਥੀਆਂ ਦੀ ਸੁਰੱਖਿਆ ਦੇ ਲਈ ਸੇਫ ਸਕੂਲ ਵਾਹਨ ਪਾਲਿਸੀ ਦੀ ਸਖਤੀ ਦੇ ਨਾਲ ਪਾਲਣਾ ਯਕੀਨੀ ਬਣਾਉਣ ਦੇ ਲਈ ਜ਼ਿਲ੍ਹੇ ਦੇ ਸਮੂਹ ਸਕੂਲਾਂ ਦੀਆਂ ਮੈਨੇਜਮੈਂਟਸ ਤੇ ਬੱਸ ਆਪਰੇਟਰਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਾ ਕੀਤਾ ਜਾਵੇ। ਦਰਅਸਲ ਇਸ ਬਾਬਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਦੀ ਪਾਲਣਾ ਕਰਨ ਦੇ ਵੀ ਹੁਕਮ ਦਿੱਤੇ ਗਏ ਨੇ। ਤਾਂ ਸਕੂਲੀ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਲੈ ਕੇ ਰੂਪਨਗਰ ਦੇ ਵਿੱਚ ਪ੍ਰਸ਼ਾਸਨ ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ ਤੇ ਇਸ ਦੌਰਾਨ ਦੱਸ ਦਈਏ ਕਿ ਵੱਖੋ ਵੱਖਰੀਆਂ ਥਾਵਾਂ ਤੇ ਸਕੂਲਾਂ ਦੇ ਵਿੱਚ ਜਾ ਕੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਮੀਟਿੰਗ ਦੀ ਅਗਵਾਈ ਕਰਦਿਆਂ ਡਿਪਟੀ ਕਮਿਸ਼ਨਰ ਦਾ ਕਹਿਣਾ ਕਿ ਹਰਿਆਣਾ ਦੇ ਵਿੱਚ ਹੋਏ ਸਕੂਲੀ ਬੱਸ ਹਾਦਸੇ ਤੋਂ ਬਾਅਦ ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਸੂਬੇ ਦੇ ਵਿੱਚ ਸਕੂਲੀ ਬੱਸਾਂ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ, ਜਿਸ ਤਹਿਤ ਕਿ ਆਰਟੀਏ ਤੇ ਐਸਡੀਐਮ ਦੇ ਵੱਲੋਂ ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੀਤੇ ਜਾ ਰਹੇ ਨੇ। ਇਹ ਵੀ ਦੱਸਿਆ ਗਿਆ ਹੈ ਕਿ ਨਿਯਮਾਂ ਦੀ ਉਲੰਘਣਾ ਕਰਨ ਤੇ ਇੱਕੀ ਮਾਰਚ ਤੋਂ ਲੈ ਕੇ ਤੇਰਾਂ ਅਪ੍ਰੈਲ ਤੱਕ ਸਤਾਰਾਂ ਦਸ਼ਮਲਵ ਇੱਕ ਚਾਰ ਲੱਖ ਰੁਪਏ ਦੇ ਜੁਰਮਾਨੇ ਵੀ ਕੀਤੇ ਗਏ ਨੇ ਤੇ ਕੁਤਾਹੀ ਵਰਤਣ ਵਾਲਿਆਂ ਦੇ ਨਾਲ ਕਰੜੇ ਹੱਥੀਂ ਨਜਿੱਠਿਆ ਜਾਵੇਗਾ। ਇਸ ਸੰਬੰਧੀ ਸਕੂਲ ਮੁਖੀਆਂ ਨੂੰ ਸਵੈ ਘੋਸ਼ਣਾ ਪੱਤਰ ਜਮ੍ਹਾਂ ਕਰਵਾਉਣ ਦੇ ਲਈ ਵੀ ਕਿਹਾ ਗਿਆ। ਤਾਂ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਬੱਚਿਆਂ ਦੀ ਸੁਰੱਖਿਆ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਵੇਗਾ। ਜੇਕਰ ਕਿਤੇ ਕੋਈ ਕੁਤਾਹੀ ਪਾਈ ਜਾਂਦੀ ਹੈ ਤਾਂ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਬਾਬਤ ਜਿਹੜੀਆਂ ਹਦਾਇਤਾਂ ਨੇ ਡਿਪਟੀ ਕਮਿਸ਼ਨਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ।
ਹਰਾਸਮੈਂਟ ਨਹੀਂ ਹੈ। ਕਿਸੇ ਨੂੰ ਹਰਾਸਮੈਂਟ ਲੱਗਦਾ ਹੈ, ਸਾਨੂੰ ਦੱਸੋ ਕਿ ਜੀ ਸਾਨੂੰ ਤੁਹਾਨੂੰ ਨਾਜਾਇਜ਼ ਕੋਈ ਪਰੇਸ਼ਾਨ ਕਰ ਰਿਹਾ ਹੈਗਾ। ਨਾਜਾਇਜ਼ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰੂਗਾ, ਇਹ ਸਾਡੀ ਗਾਰੰਟੀ ਹੈਗੀ। ਬਟ ਤੁਸੀਂ ਇਹ ਕਹੋ ਕਿ ਜੀ ਇਹਨੂੰ ਨਹੀਂ ਕਰ ਸਕਦੇ ਜਾਂ ਇਹਦੇ ਵਿੱਚ ਇਹ ਕਮੀਆਂ ਹੈਗੀ, ਉਹ ਨਾਨ ਐਕਸੈਪਟੇਬਲ ਹੈ, ਜਾਂ ਜੀ ਸਾਨੂੰ ਇੰਨੇ ਮਹੀਨਿਆਂ ਦਾ ਟਾਈਮ ਚਾਹੀਦਾ, ਨਹੀਂ। ਠੀਕ ਹੈ ਜੀ, ਬੱਚੇ ਇੰਨੇ ਟਾਈਮਾਂ ਤੋਂ ਤੋਂ ਤੁਸੀਂ ਇਸ ਪ੍ਰੋਫੈਸ਼ਨ ਵਿੱਚ ਹੋ, ਸਾਰੇ ਪ੍ਰਿੰਸੀਪਲਸ, ਮੀਅਰ ਇਹ ਕਹਿ ਦੇਣਾ ਕਿ ਜੀ ਅਸੀਂ ਆਊਟਸੋਰਸਿੰਗ ਤੇ ਦਿੱਤੀ ਹੋਈ ਹੈ, ਮੀਅਰ ਇਹ ਕਹਿ ਦੇਣਾ ਕਿ ਜੀ ਸਾਨੂੰ।
ਇੱਕ ਅੱਜ ਅਸੀਂ ਰੋਡ ਜਿਹੜੇ ਸੇਫ ਵਾਹਨ ਪਾਲਿਸੀ ਦੇ ਅੰਦਰ ਬੱਚਿਆਂ ਦੀ ਸੁਰੱਖਿਆ ਵਾਸਤੇ ਇੱਕ ਮੀਟਿੰਗ ਕੀਤੀ ਹੈ ਟਰਾਂਸਪੋਰਟਰਸ ਤੇ ਸਕੂਲਸ ਦੇ ਪ੍ਰਿੰਸੀਪਲਸ ਜਾਂ ਨੁਮਾਇੰਦਿਆਂ ਨਾਲ। ਇਹਦਾ ਮੇਨ ਪਰਪਸ ਇਹੀ ਹੈਗਾ ਕਿ ਜੀ ਬੱਚਿਆਂ ਦੀ ਸੇਫਟੀ ਵਾਸਤੇ ਜਿਹੜੀ ਗਾਈਡਲਾਈਨਸ ਲੇਡ ਡਾਊਨ ਹੈਗੀ, ਉਹ ਸਾਰਿਆਂ ਨੂੰ ਫੋਲੋ ਕਰਨੀ ਬਣਦੀ ਹੈਗੀ ਤੇ ਜਿੱਥੇ ਵੀ ਸਾਨੂੰ ਕੋਈ ਕੁਤਾਹੀ ਮਿਲਦੀ ਹੈਗੀ, ਉਹਦੇ ਖਿਲਾਫ ਕਾਰਵਾਈ ਤਾਂ ਹੋਊਗੀ ਹੋਊਗੀ, ਬਟ ਮੇਨ ਇੰਟੈਂਟ ਹੈਗਾ ਸਾਰਿਆਂ ਨੂੰ ਜਾਗਰੂਕ ਕਰਨਾ ਕਿ ਜੀ ਇਹ ਗਾਈਡਲਾਈਨਸ ਹੈਗੀਆਂ ਤੇ ਇਹਦੇ ਮੁਤਾਬਿਕ ਆਪਾਂ ਇਹ ਇਹਦੇ 'ਚ ਕਰਨਾ ਹੈਗਾ। ਸਾਡੀ ਲਗਾਤਾਰ ਚੈਕਿੰਗ ਜਾਰੀ ਹੈਗੀ, ਕਿਉਂਕਿ ਜਿਹੜੀ ਚਾਈਲਡ ਸੇਫਟੀ ਹੈ, ਉਸ ਤੋਂ ਅੱਗੇ ਉੱਪਰ ਸਾਡੇ ਵਾਸਤੇ ਕੁਝ ਨਹੀਂ ਹੈਗਾ। ਤੇ ਸਾਰਿਆਂ ਨੂੰ ਰਿਕੁਐਸਟ ਵੀ ਕੀਤੀ ਜਾਣੀ ਹੈ ਕੀਤੀ ਜਾਂਦੀ ਹੈ, ਜੇਕਰ ਕਿਸੇ ਨੂੰ ਪਰਮਿਟ ਜਾਂ ਕਿਸੇ ਹੋਰ ਇਸ਼ੂ ਵਾਸਤੇ, ਫਸਟ ਏਡ ਦੀ ਟ੍ਰੇਨਿੰਗ ਜਾਂ ਕਿਸੇ ਵੀ ਇਸ਼ੂ ਤੇ ਕੋਈ ਸਾਡੀ ਹੈਲਪ ਦੀ ਲੋੜ ਹੈਗੀ, ਸਾਰੇ ਸਕੂਲਸ ਐਡਮਿਨਿਸਟ੍ਰੇਸ਼ਨ ਮੈਨੇਜਮੈਂਟ ਨੂੰ, ਉਹ ਲੈ ਸਕਦੇ ਹੈਗੇ। ਲੇਕਿਨ ਗਾਈਡਲਾਈਨਸ ਦੀ ਜਿਹੜੀ ਪਾਲਣਾ ਹੈਗੀ, ਉਹ ਇਨ ਬਿਨ ਕੀਤੀ ਜਾਣੀ ਯਕੀਨੀ ਬਣਾਈ ਜਾਣ। ਜਿਹੜੇ ਪੇਰੈਂਟਸ ਐਸੋਸੀਏਸ਼ਨ ਹੈਗੇ ਜਾਂ ਟੀਚਰ ਪੇਰੈਂਟ ਐਸੋਸੀਏਸ਼ਨਸ, ਜੋ ਟਰਾਂਸਪੋਰਟ ਜਿਹੜੀ ਸਕੂਲ ਟਰਾਂਸਪੋਰਟ ਕਮੇਟੀ ਦੇ ਮੈਂਬਰਸ ਹੁੰਦੇ ਹੈਗੇ, ਉਹ ਵੀ ਆਪਣੇ ਇਸ਼ੂਜ਼ ਡੀਓਜ਼ ਨੂੰ ਰੇਜ਼ ਕਰ ਸਕਦੇ ਹੈਗੇ। ਜਿਹੜੇ ਟਰਾਂਸਪੋਰਟਰਸ ਹੈਗੇ, ਉਹ ਡੀਟੀਓ ਨੂੰ ਰੇਜ਼ ਕਰ ਸਕਦੇ ਹੈਗੇ। ਸਾਰੇ ਐਸਡੀਐਮਸ ਤੇ ਐਡਮਿਨਿਸਟ੍ਰੇਸ਼ਨ ਨੂੰ ਇੱਕ ਹਦਾਇਤ ਮੇਰੇ ਵੱਲੋਂ ਦਿੱਤੀ ਗਈ ਹੈਗੀ ਕਿ ਉਹ ਰੈਗੂਲਰ ਚੈਕਿੰਗ ਬਣਾਉਣਗੇ, ਜਿਹਦਾ ਪਰਪਸ ਕਿਸੇ ਨੂੰ ਵੀ ਹਰਾਸ ਕਰਨਾ ਨਹੀਂ ਹੈਗਾ, ਲੇਕਿਨ ਬੱਚਿਆਂ ਦੀ ਸੇਫਟੀ ਵਾਸਤੇ ਸਾਰੇ ਨੋਰਮਸ ਦੀ ਪੂਰਤੀ ਕਰਨਾ ਹੈ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਹੁਕਮਾਂ ਦੇ ਤਹਿਤ ਸੇਫ ਸਕੂਲ ਵਾਹਨ ਸਕੀਮ ਦੇ ਅਧੀਨ ਅਸੀਂ ਸਾਰੇ ਸਕੂਲਾਂ ਦੇ ਪ੍ਰਿੰਸੀਪਲਸ ਔਰ ਸਕੂਲ ਬੱਸ ਆਪਰੇਟਰਸ ਜਿੰਨੇ ਵੀ ਨੇ, ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਡੀਸੀ ਆਫਿਸ ਦੇ ਵਿੱਚ। ਔਰ ਜਿੰਨੇ ਵੀ ਪ੍ਰਿੰਸੀਪਲ ਨੇ ਔਰ ਬੱਸ ਸਕੂਲ ਬੱਸ ਆਪਰੇਟਰ ਨੇ, ਅਸੀਂ ਉਹਨਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਜੋ ਵੀ ਸੇਫ ਸਕੂਲ ਵਾਹਨ ਸਕੀਮ ਦੇ ਅਧੀਨ ਜੋ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਸਰਕਾਰ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ, ਉਹਨਾਂ ਦੇ ਹੂਬਹੂ ਪਾਲਣ ਕੀਤਾ ਜਾਵੇ। ਜਿਹੜੇ ਵੀ ਸਕੂਲ ਨੇ ਜਾਂ ਬੱਸ ਆਪਰੇਟਰ ਨੇ ਉਹਨਾਂ ਸ਼ਰਤਾਂ ਦੀ ਪਾਲਣਾ ਨਾ ਕੀਤੀ ਤੇ ਅਸੀਂ ਉਹਨਾਂ ਦੇ ਚਲਾਨ ਕਰਾਂਗੇ ਔਰ ਉਹਨਾਂ ਦੇ ਨਾਲ ਸਖਤੀ ਵਰਤਾਂਗੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਮੰਦਭਾਗੀ ਘਟਨਾ ਸਾਡੇ ਜ਼ਿਲ੍ਹੇ ਦੇ ਵਿੱਚ ਵਾਪਰੇ ਔਰ ਮਾਸੂਮ ਬੱਚਿਆਂ ਦਾ ਕੋਈ ਨੁਕਸਾਨ ਹੋਵੇ। ਉਹ ਬੱਚੇ ਸਾਡੇ ਨੇ, ਸਾਡੇ ਜ਼ਿਲ੍ਹੇ ਦੇ ਨੇ, ਸਾਡੇ ਪੰਜਾਬ ਦੇ ਨੇ, ਸਾਡੇ ਦੇਸ਼ ਦਾ ਸਰਮਾਇਆ ਨੇ ਤੇ ਇੱਕ ਨਿਗੂਣੀ ਜਿਹੀ ਗੱਲ ਕਰਕੇ, ਨਿਗੂਣੀ ਜਿਹੀ ਸ਼ਰਤ ਕਰਕੇ ਉਹਨਾਂ ਦਾ ਕੋਈ ਨੁਕਸਾਨ ਹੋ ਜੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਕੂਲ ਆਪਰੇਟਰ ਨੂੰ, ਸਕੂਲ ਬੱਸ ਆਪਰੇਟਰ ਨੂੰ ਔਰ ਪ੍ਰਿੰਸੀਪਲ ਨੂੰ ਇਹ ਹਦਾਇਤ ਕਰਦੇ ਹਾਂ ਕਿ ਜੋ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ ਜੋ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ, ਸ਼ਰਤਾਂ ਨੇ, ਉਹਨਾਂ ਨੂੰ ਪੂਰੀਆਂ ਕਰ ਲਏ ਜਾਣ ਜਲਦੀ ਤੋਂ ਜਲਦੀ, ਨਹੀਂ ਤੇ ਅਸੀਂ ਸਖਤ ਕਾਰਵਾਈ ਜਿਹੜੀ ਉਹ ਕਰਾਂਗੇ।
ਰੂਪਨਗਰ ਦੇ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਦੇ ਵੱਲੋਂ ਵਿਦਿਆਰਥੀਆਂ ਦੀ ਸੁਰੱਖਿਆ ਦੇ ਲਈ ਸੇਫ ਸਕੂਲ ਵਾਹਨ ਪਾਲਿਸੀ ਦੀ ਸਖਤੀ ਦੇ ਨਾਲ ਪਾਲਣਾ ਯਕੀਨੀ ਬਣਾਉਣ ਦੇ ਲਈ ਜ਼ਿਲ੍ਹੇ ਦੇ ਸਮੂਹ ਸਕੂਲਾਂ ਦੀਆਂ ਮੈਨੇਜਮੈਂਟਸ ਤੇ ਬੱਸ ਆਪਰੇਟਰਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਾ ਕੀਤਾ ਜਾਵੇ। ਦਰਅਸਲ ਇਸ ਬਾਬਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ